ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚਹਿਲ ਦੇ ਵਿੱਚ, ਤੇ ਚਹਿਲ ਪਿੰਡ ਆ ਜਿਹੜਾ ਫਰੀਦਕੋਟ ਦੇ ਪਰਛਾਵੇਂ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਨੀਲੀ ਰਾਵੀ ਨਸਲ ਦੀ ਮੱਝ ਵਿਕਾਊ ਆ। ਬਾਕਮਾਲ ਮੱਝ ਆ, ਦੁੱਧ ਵਾਲੇ ਪੱਖ ਤੋਂ ਮੈਂਹ ਦਾ ਰਿਜ਼ਲਟ ਬਹੁਤ ਚੰਗਾ, ਫੇਸ ਕੁਆਲਿਟੀ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਖਾਸ ਆ। ਕਿਹੜੇ ਘਰ ਦੇ ਵਿੱਚ ਖੜੀ ਹੋਈ ਆ, ਕਿੰਨਵਾਂ ਸੂਆ ਇਹਨੇ ਸੂਣਾ ਵਾ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਂਦੇ ਵੀਡੀਓ ਪਿਊਸ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ, ਬਹੁਤ ਵਧੀਆ ਵੀਰੇ।
ਸਿਹਤਾਂ ਘਰ ਪਰਿਵਾਰ ਵੀਰੇ? ਅੱਛਾ ਵੱਡੇ ਬਾਈ, ਪਹਿਲਾਂ ਨਾਮ ਦੱਸ ਦਈਏ ਆਪਣਾ ਵੀਰੇ।
ਮੇਰਾ ਨਾਮ ਕੁਲਦੀਪ ਸਿੰਘ ਆ ਬਾਈ।
ਸਨ ਆਫ ਵੀਰੇ ਬਲਵੰਤ ਸਿੰਘ, ਗੁਰਦੁਆਰੇ ਦੇ ਕੋਲੇ ਘਰ ਆਪਣਾ ਨਾ।
ਬਲਵੰਤ ਸਿੰਘ ਬਾਈ। ਹਾਂਜੀ ਹਾਂਜੀ ਬਾਈ।
ਅੱਛਾ ਇੱਕ ਵੀਰੇ, ਜਿਹੜੀ ਮੈਂਹ ਆਪਾਂ ਵੇਚਣੀ ਆ, ਇਹ ਘਰ ਦੀ ਆ ਕਿ ਲੈ ਕੇ ਆਂਦੀ ਵੀਰੇ?
ਹਾਂਜੀ, ਇਹ ਲੈ ਕੇ ਆਂਦੀ ਹੈ ਭਰਾ।
ਠੀਕ ਆ, ਵੀ ਵਪਾਰ ਦਾ ਕੰਮ ਕਰ ਲੈਂਦੇ ਵੀਰੇ
ਹਾਂ, ਮਾੜਾ ਮੋਟਾ ਕਰ ਲਈਦਾ ਜਦੋਂ ਫਰੀ ਹੋਈਏ।
ਜਦੋਂ ਵਿਹਲਾ ਜਾਂ ਉਹਨਾਂ ਦਾ ਲੈ ਆਉਂਦਾ? ਠੀਕ ਹੈ, ਨਹੀਂ ਤਾਂ ਕਣਕ ਝੋਨੇ ਤੇ ਬੀਜੀ ਹੈ ਨਾ।
ਹਾਂ, ਉਦੋਂ ਕਰ ਲਈਦਾ, ਸ਼ੌਂਕ ਜਿਹਾ ਇੱਕ ਵਾਰ। ਹਾਂ, ਬਸ ਸ਼ੌਂਕ ਜਿਹਾ ਇੱਕ।
ਠੀਕ ਹੈ, ਚਲੋ ਨਹੀਂ ਚੰਗੀ ਗੱਲ ਆ ਯਾਰ ਵੀਰੇ, ਕੰਮ ਮਾੜਾ ਨਹੀਂਗਾ, ਬਸ ਇਹਨਾਂ ਵੀ ਦੱਸ ਕੇ ਦੇ ਦਿਓ ਹਨਾ।
ਹਾਂਜੀ ਹਾਂਜੀ। ਹਾਂ ਹਾਂ, ਦੱਸ ਕੇ।
ਹਾਂ ਅੱਛਾ ਵੀਰੇ, ਜਿਹੜੀ ਇਹ ਮੈਂਹ ਆਪਾਂ ਲੈ ਕੇ ਆਂਦੀ ਹੈ, ਸੂਆ ਕਿੰਨਵਾਂ ਸੂਣਾ ਇਹਨੇ ਬਾਈ?
ਇਹ ਬਾਈ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਇਹਨੇ ਸੂਣਾ ਵਾ ਐਤਕੀ।
ਸੂਣਾ ਵੀਰੇ।
ਕਿੰਨੇ ਤਰੀਕ ਨੂੰ ਦਿਨ ਪੂਰੇ ਕਰਦੀ ਹੈ ਵੀਰੇ?
ਇਹਦੇ 17 ਤਰੀਕ ਨੂੰ ਦਿਨ ਪੂਰੇ ਵੀਰੇ।
ਅੱਜ ਆਪਾਂ 7 ਤਰੀਕ ਨੂੰ ਵੀਡੀਓ ਬਣਾਉਣੇ ਪਏ ਆ ਹਨਾ, 10 ਦਿਨ ਪਏ ਆ ਹਜੇ।
ਹਾਂਜੀ ਹਾਂਜੀ ਹਾਂਜੀ, 10 ਦਿਨ ਪੂਰੇ ਪਏ ਆ ਵੀਰੇ।
ਮੈਂ ਵੀ ਦੱਸਦੀ ਆ ਤੇ ਥੱਲੋਂ ਥੱਲੋਂ ਤਾਂ ਬਹੁਤ ਚੰਗੀ ਤਿਆਰ ਹੋ ਜੂ ਬਾਈ।
ਹਾਂਜੀ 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 ਹਾਂਜੀ।
ਅੱਛਾ ਵੀਰੇ, ਤੇ ਦੁੱਧ ਇਹਨੇ ਕਿੰਨਾ ਦਿੱਤਾ ਹੋਇਆ ਬਾਈ?
ਦੁੱਧ ਬਾਈ ਉਹਨਾਂ ਦੇ ਦੱਸਣ ਦੇ ਮੁਤਾਬਕ ਪਹਿਲਾਂ ਦੂਜੇ ਸੂਏ 14 ਲੀਟਰ ਦਿੱਤਾ, ਐਤਕੀ 16 ਲੀਟਰ ਦੀ ਉਮੀਦ ਕਰਦਾ ਮੈਂ।
ਤੇ ਹੁਣ ਦੇਣਾ ਵੀ ਚਾਹੀਦਾ, ਮੈਂਹ ਦੁੱਧ ਵਾਲੀ ਆ ਹਨਾ।
ਹਾਂ ਮੱਝ,
ਅੱਛਾ ਗੱਬਣ ਗੁੱਬਣ ਦਾ ਪੁੱਛਿਆ ਸੀ ਵੀਰੇ ਕਿ ਨਹੀਂ ਪੁੱਛਿਆ ਕਿਹੜੇ?
ਹਾਂ, ਨੀਲੀ ਰਾਵੀ ਦਾ ਚੰਗਾ ਇਹ ਟੀਕਾ ਭਰਾਇਆ ਰਿਕਾਰਡ ਵਾਲਾ, ਮੈਂ ਸੀਮਨ ਨਹੀਂ ਪੁੱਛਿਆ ਵੀ ਕਿਹੜੇ ਦਾ ਉਹ।
ਤੇ ਉਹ ਤੁਸੀਂ ਪੁੱਛ ਕੇ ਫੋਨ ਤੇ ਦੱਸ ਦਿਆ ਜੇ, ਫੋਨ ਨੰਬਰ ਤਾਂ ਹੋਊਗਾ ਹੀ ਉਹਨਾਂ ਦਾ।
ਹਾਂ, ਨਹੀਂ ਉਹ ਆਪਾਂ ਲਿਆਂਦੀ ਆ, ਜੇ ਕੋਸ਼ਿਸ਼ ਕਰਾਂਗੇ ਦੱਸਣ ਦੀ।
ਠੀਕ ਹੈ ਵੀਰੇ।
ਹਾਂ,
ਅੱਛਾ ਵੱਡੇ ਬਾਈ, ਹੁਣ ਤੂੰ ਇਹ ਵੇਚਣੀ ਆ, ਇਹਦਾ ਰੇਟ ਫਿਰ ਕੀ ਤੈਅ ਕੀਤਾ ਮੇਰੇ ਭਰਾ?
1.30 ਮੰਗਦਾ ਬਾਈ ਮੈਂ।
1.30 ਮੰਗਦਾ ਮਾਨਤਾਨ ਵਿੱਚੋਂ ਵੀਰੇ।
ਹਾਂਜੀ ਹਾਂ, ਮਾਨਤਾਨ ਕਰ ਦਿਆਂਗੇ ਆਏ ਹੋਏ ਦਾ, ਮਾੜਾ ਮੋਟਾ ਜਿੰਨਾ ਆਪਣਾ।
ਠੀਕ ਹੈ ਵੀਰੇ, ਠੀਕ ਹੈ। ਕੱਢੀਏ ਬਾਹਰ ਨੂੰ, ਤੋਰੀਏ ਭਰਾ ਜੀ ਨੂੰ ਮਾੜਾ ਖੋਲਿਓ ਮਾੜਾ ਜਿਹਾ ਵੀਰੇ।
ਹਾਂ ਹਾਂ, ਤੋਰ। ਹਾਂ,
ਲੈ ਵੀ ਮਿੱਤਰੋ, ਤੀਜਾ ਸੂਆ, ਸਿੱਧੇ ਪਟੇ ਦੇ ਵਿੱਚ, ਚਾਰਾਂ ਪੈਰਾਂ ਦੇ ਨਿਸ਼ਾਨ, ਮਾਰਕਿੰਗ, ਅੱਖਾਂ ਵਾਲੇ ਪੱਖ ਤੋਂ ਬਹੁਤ ਮਜ਼ਬੂਤੀ ਆ, ਲੇਵੇ ਭਾਂਡਿਆਂ ਵੱਲੋਂ ਸਾਫ਼ ਆ। ਤੇ ਇੱਕ ਮਿੱਤਰੋ ਨਾਲ ਥਣ ਦੇ ਨਾ, ਜਿਹਨੂੰ ਆਪਾਂ ਬੱਚੀ ਕਹਿ ਦਿੰਦੇ ਆ, ਉਹ ਜ਼ਰੂਰ ਹੈਗੀ ਮਾੜੀ ਜੀ ਆ, ਮੰਨ ਲਓ ਪੋਟੇ ਜਿੱਡੀ, ਉਹ ਨਾ ਕੋਈ ਚੱਲਣ ਵਾਲੀ, ਉਹ ਤੁਹਾਨੂੰ ਮੈਂ ਕੈਮਰੇ 'ਚ ਵਿਖਾ ਦੂੰਗਾ ਨਜ਼ਦੀਕ ਤੋਂ ਕਰਕੇ, ਦੇਖ ਸਕਦੇ ਹੋ ਤੁਸੀਂ। ਲੇਵੇ ਭਾਂਡੇ ਭਲੀ ਪੁਲੀ ਲਿਆ ਵੀਰੇ ਮੋੜਦੇ ਆਪਣਾ। ਸੋਹਣੀ ਤੋਰ ਦੀ ਮੈਂਹ, ਸੋਹਣੇ ਢਾਂਚੇ ਦੀ ਮੈਂਹ ਆ, ਸੋਹਣੇ ਵਜੂਦ ਦੀ ਮੈਂਹ ਆ, ਕਰਮਾਂ ਵਾਲੀ। 1,30,000 ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਕਿਉਂਕਿ ਬਾਈ ਹੁਣ ਅੱਗੇ ਅੱਗੇ ਤੇਜ਼ੀ ਆਉਣੀ ਆ, ਜਿਹੜੀ ਤੁਸੀਂ ਅੱਜ ਸੱਜਰ ਲੈ ਲਈ, 2 ਮਹੀਨੇ ਚੋ ਕੇ ਵੀ ਭਾਵੇਂ ਦੀ ਉਨੇ ਦੀ ਵੇਚ ਲਿਓ, ਕਿਉਂਕਿ ਇਹ ਬਾਜ਼ਾਰ ਆ ਜਿਹੜਾ ਅੱਗੇ ਅੱਗੇ ਗਰਮੀ ਹੋਣਾ ਕਰਮਾਂ ਵਾਲਾ।
ਅੱਛਾ ਵੀਰੇ, ਹੁਣ ਜਿਹੜਾ ਮੇਰਾ ਦਰਸ਼ਕ ਵੀਰ ਆਊਗਾ ਮਾਣ ਤਾਣ ਤਾਂ ਕਰ ਦੇਂਗੇ ਨਾ ਖੁੱਲ ਕੇ?
ਹਾਂਜੀ ਹਾਂਜੀ ਬਾਈ ਜੀ।
ਠੀਕ ਆ। ਅੱਛਾ ਵੀਰੇ, ਨੰਬਰ ਦੱਸੀ ਕਿਰਾਂ ਦੀ ਭਰਾ।
ਨੰਬਰ ਆਪਣਾ 94784 40013 ਜੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ
94784 40013।
ਜੀ। ਅੱਛਾ, ਤੇ ਆਹ ਜਾਨਵਰ ਫਿਰ ਘਰੇ ਰੱਖੇ ਹੋਏ ਆ ਜਿਹੜੇ ਵੀਰੇ?
ਹਾਂ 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 ਬਾਈ।
ਇਹ ਫਿਰ ਘਰੇ ਦੁੱਧ ਪੀਣ ਨੂੰ ਕੱਟੀਆਂ ਵਾਹਵਾ ਤਿਆਰ ਕਰੀ ਜਾਂਦੇ ਹੈ
ਹਾਂ ਬਾਈ, ਮੱਝ ਲਈਦੀ ਆ, ਵੇਚ ਲਈਦਾ ਬਸ ਜਿਵੇਂ ਚੰਗਾ ਲੱਗਦਾ।
ਇਹ ਉਹ ਇੱਕ ਦੁੱਧ ਨੂੰ ਰੱਖੀ ਹੋਈ ਹੈ ਨਾ, ਉਹ ਵੀ ਤੋਕੜ ਗੱਭਣੀ ਲਈ ਹੋਣੀ ਆ।
ਹਾਂ, ਉਹ ਨਹੀਂ, ਉਹ ਆਪਣੇ ਘਰ ਦੀ ਆ।
ਠੀਕ ਆ ਵੀਰੇ, ਠੀਕ ਆ।
ਹਾਂ
ਤੇ ਇਹ ਫਿਰ ਕੱਟੀਆਂ ਜਿਹੜੀਆਂ ਵੀਰੇ ਜਿਵੇਂ ਤਿਆਰ ਕਰਕੇ ਵੇਚ ਲੈਣੇ ਭਰਾ।
ਹਾਂ ਹਾਂ ਹਾਂ।
ਠੀਕ ਆ ਬਾਈ। ਲੈ ਵੀ ਮਿੱਤਰੋ, ਜਿਹੜੀ ਮਿਹਨਤ ਆ ਉਹ ਕਿਸੇ ਤਰੀਕੇ ਨਾਲ ਵੀ ਆਪਾਂ ਕਰ ਸਕਦੇ ਹਾਂ, ਜ਼ਰੂਰੀ ਨਹੀਂ। ਹਾਂ, ਇੱਕ ਗੱਲ ਜ਼ਰੂਰ ਦੱਸ ਦਿੰਦਾ, ਵਪਾਰ ਆ ਜਿਹੜਾ ਮਿੱਤਰੋ ਉਹ ਨਾ ਹੈਗਾ ਪੈਸੇ ਦਾ ਤੇ ਨਾ ਹੈਗਾ ਤਾਂ ਉਹ ਚਲਾਕੀ ਦਾ। ਵਪਾਰ ਆ ਸਿਰਫ ਇੱਕ ਦਿਮਾਗ ਦਾ। ਜਿਹੜਾ ਬੰਦਾ ਦਿਮਾਗ ਨਾਲ ਕਰ ਲੂਗਾ ਉਹ ਕਾਮਯਾਬੀ ਪਾ ਲੂਗਾ, ਤੇ ਜਿਹੜਾ ਆਖੂਗਾ ਵੀ ਮੇਰੇ ਕੋਲ ਤਾਂ ਪੈਸਾ 20 ਲੱਖ ਰੁਪਈਆ ਮੈਂ ਤਾਂ ਕਮਾ ਲੂੰਗਾ, ਵੀਰੇ ਭਾਵੇਂ ਤੁਹਾਡੇ ਕੋਲ 30 ਲੱਖ ਰੁਪਈਆ, ਤੁਸੀਂ 20,000 ਵੀ ਨਹੀਂ ਕਮਾ ਸਕਦੇ। ਤੇ ਜੇ ਤੁਹਾਡੇ ਕੋਲ ਦਿਮਾਗ ਆ ਤੇ ਤੁਸੀਂ ਬਾਈ ਭਾਵੇਂ 50,000 ਰੁਪਈਏ ਨਾਲ ਵਪਾਰ ਕਰ ਲਿਓ। ਤੇ ਬਾਈ ਜਾਨਵਰ ਬਾਈ ਦਾ ਦਿਖਾਤਾ ਵਾ, 10 ਦਿਨ ਬਾਕੀ ਆ, 17 ਤਰੀਕ ਨੂੰ ਦਿਨ ਪੂਰੇ ਆ, ਚੰਗੇ ਸੀਮਨ ਤੋਂ ਗੱਭਣ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਚਹਿਲ ਆ। ਧੰਨਵਾਦ।